ਗੁਰਦੁਆਰਾ ਛੇਟਾ ਸਾਹਿਬ ਦੀ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਜ ਜਿਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ ਕਿ ਇੱਕ ਮਹਿਲਾ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ ਲਈ ਜਾ ਰਹੀ ਹੈ ਤਾਂ ਉਸਦੇ ਮਗਰ ਮਹਿਲਾਵਾਂ ਦਾ ਗਰੁੱਪ ਲੱਗ ਜਾਂਦਾ ਹੈ ਜੋ ਕਿ ਉਸ ਮਹਿਲਾ ਦੇ ਹੱਥ ਤੋਂ ਸੋਨੇ ਦੀਆਂ ਚੂੜੀਆਂ ਨੂੰ ਉਤਾਰ ਕੇ ਉੱਥੋਂ ਫਰਾਰ ਹੋ ਜਾਂਦੀਆਂ ਨੇ ਤਾ ਫਿਲਹਾਲ ਸੀਸੀਟੀਵੀ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ ਕਿ ਜਿਸ ਮਹਿਲਾ ਦੀ ਸੋਨੇ ਦੀ ਚੂੜੀ ਲਾਈ ਗਈ ਹੈ ਉਹ ਇਹਨਾਂ ਮਹਿਲਾਵਾਂ ਨੂੰ ਲੱਭਦੀ ਹੋਈ ਵੀ ਦਿਖਾਈ ਦੇ ਰਹੀ ਹੈ ਫਿਲਹਾਲ ਇਹ ਮਹਿਲਾਵਾਂ ਗੁਰਦੁਆਰਾ ਸਾਹਿਬ ਤੋਂ ਫਰਾਰ ਹੋ ਜਾਂਦੀਆਂ ਨੇ ਤਾਂ ਇਸ ਮਾਮਲੇ ਦੇ ਵਿੱਚ ਥਾਣਾ ਛੇਟਾ ਦੀ ਪੁਲਿਸ ਦੇ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ ਹੈ ਪੂਰੀ ਜਾਣਕਾਰੀ ACP ਸ਼ਿਵਦਰਸ਼ਨ ਨੇ ਦਿੱਤੀ ਹੈ ਉਹਨਾਂ ਨੇ ਇਸ ਮੌਕੇ ਤੇ ਕੀ ਕੁਝ ਕਿਹਾ ਤੁਸੀਂ ਵੀ ਸੁਣੋ ਜੰਡਿਆਲਾ ਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕੀ ਹੈ ਜੀ ਆਪਣਾ ਮਾਮਲਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈਆ ਮੈਂ ਦੇਖੀ ਉਹਦੇ ਵਿੱਚ ਇੱਕ ਲੇਡੀ ਜੀ ਮੱਥਾ ਟੇਕ ਰਹੀ ਅੰਦਰ ਚਾਰ ਪੰਜ ਲੇਡੀ ਜਿਨ੍ਹਾਂ ਨੂੰ ਘੇਰਾ ਪਾ ਕੇ ਉਹਨਾਂ ਦੇ ਇੱਕ ਲਫਾਫਾ ਜਿਹਾ ਰੱਖ ਕੇ ਤੇ ਜਿਹੜਾ ਉਹਨਾਂ ਦੀ ਚੂੜੀ ਉਤਾਰ ਲਈ ਹੈ ਇਸ ਬਾਰੇ ਵਿੱਚ ਕੰਪਲੇਂਟ ਸੜਕੋ ਆ ਗਈ ਹੈ ਇਹਦੇ ਅਸੀਂ ਕਾਨੂੰਨੀ ਕਾਰਵਾਈ ਅਗਲੀ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੈਕ ਕਰਕੇ ਜਿਹੜੀ ਲੇਡੀ ਹਨ ਜਿਹੜੀਆਂ ਮਹਿਲਾਵਾਂ ਇਹਦੇ ਵਿੱਚ ਦਿਖਾਈ ਦੇ ਰਹੀਆਂ ਨੇ ਜਿਹੜੀਆਂ ਇੱਕ ਜਨਾਨੀ ਦੇ ਮਗਰ ਲੱਗੀਆਂ ਨੇ ਜੀ ਚਾਰ ਤੋਂ ਪੰਜ ਮਹਿਲਾਵਾਂ ਦਿਖਾਈ ਦੇ ਰਹੀਆਂ ਨੇ ਕਾਫੀ ਵੈਸੇ ਭੀੜ ਹੈ ਕਾਫੀ ਲੇਡੀਜ਼ ਨੇ ਉੱਥੇ ਪਰ ਸ਼ੱਕੀ ਜਿਹੜੀਆਂ ਸਸਪੈਕਟਡ ਨੇ ਚਾਰ ਤੋਂ ਪ ਇਹ ਕੋਈ ਗਰੋਅ ਹੈ ਸਬੰਧ ਚ ਅਸੀਂ ਜਲਦੀ ਇਹਨੂੰ ਗਰੋਅ ਨੂੰ ਕਰੈਕ ਕਰਕੇ ਤੇ ਇਹਨੂੰ ਗ੍ਰਿਫਤਾਰ ਕਰਾਂਗੇ। ਕਿ ਰੋਮਲਾਵਾ ਨਵਾਂ ਇੱਕ ਤਿਆਰ ਹੋਇਆ ਕਿ ਕੋਈ ਲੇਡੀ ਦਾ ਗਰੋਅ ਪਹਿਲੀ ਵਾਰੀ ਇੱਕ ਅਸੀਂ ਕਹਿੰਦੇ ਤਸਵੀਰ ਸਾਹਮਣੇ ਆਈ ਹੈ ਜਿਹੜੀ ਜੇਟੀ ਦਾ ਵਿਰੋਧ ਕਰ ਰਹੀ ਹੈ। ਬਿਲਕੁਲ ਜਿਹੜੀ ਇਹੋ ਜਿਹਾ ਇਨਸੀਡੈਂਟ ਸਾਡੇ ਸਾਹਮਣੇ ਪਹਿਲੀ ਵਾਰ ਆਇਆ ਪਰ ਜਲਦੀ ਅਸੀਂ ਇਹਨੂੰ ਟ੍ਰੇਸ ਕਰਕੇ ਜਿਹੜੀਆਂ ਹੈਗੀਆਂ ਲੇਡੀਜ਼ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਤਾਂ ਮਾਮਲਾ ਜੀ ਗੁਰੂ ਕਾਂਚ ਨੂੰ ਸਰਦਾ ਨਾਲ ਨਾ ਪਸਤਰ ਤੋਂ ਹੁੰਦੀ ਆਂਦੀ ਹੈ ਕਿ ਇੰਨੀ ਘਟਨਾਵਾਂ ਵਾਪਰ ਰਹੀਆਂ। ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਹੋਰ ਚੌਕਸੀ ਰੱਖਣ ਦੀ ਲੋੜ ਹੈ ਜੀ ਸਤੀ ਵਿਧਾਨ ਦੀ ਲੋੜ ਹੈ ਦੇਖੋ ਕਿਤੇ ਵੀ ਭੀੜ ਭੜਕਾ ਹੋਵੇ ਚਾਹੇ ਗੁਰੂ ਘਰ ਵਿੱਚ ਹੋਵੇ ਚਾਹੇ ਕੋਈ ਵੀ ਜਿਦਾ ਰੇਲਵੇ ਸਟੇਸ਼ਨ ਬੱਸ ਸਟੈਂਡ ਹੋਵੇ ਪਿੱਕ ਪੌਕਟ ਰੇਡ ਉੱਥੇ ਤੁਰੇ ਫਿਰਦੇ ਨੇ ਸਨੇਚਿੰਗ ਜਿਹੜੇ ਪਰਸ ਕੱਢਨੇ ਜਾਂ ਮੋਬਾਈਲ ਕੱਢ ਲੈਣ ਇਹੋ ਜਿਹੇ ਇਨਸੀਡੈਂਟ ਤਕਰੀਬਨ ਹੁੰਦੇ ਰਹਿੰਦੇ ਨੇ ਪਰ ਫਿਰ ਵੀ ਜਿਹੜਾ ਇਨਸੀਡੈਂਟ ਇਸ ਤਰ੍ਹਾਂ ਦਾ ਗੁਰਦੁਆਰਾ ਵਿੱਚ ਹੈ ਗੁਰੂ ਘਰ 'ਚ ਸਾਡੇ ਨੋਟਿਸ ਪਹਿਲੀ ਵਾਰ ਆਇਆ ਵਾ ਪਰ ਅਸੀਂ ਇੱਥੇ ਟੀਮਾਂ ਸਪੈਸ਼ਲ ਲਗਾ ਦਿੱਤੀਆਂ ਨੇ ਜਲਦੀ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਕਿਸੇ ਵੀ ਪਛਾਣ ਦੇ ਵਿੱਚ ਆਉਂਦੀਆਂ ਨੇ ਤਾਂ ਕਿੱਥੇ ਇਤਲਾਹ ਕਰਨੀ ਚਾਹੀਦੀ ਹੈ ਜੀ ਉਹਨਾਂ ਨੂੰ। ਉਹ ਬਿਲਕੁਲ ਨੂੰ ਤੁਹਾਡੇ ਮਾਧਿਅਮ ਰ ਵੀ ਇਹੋ ਮੈਸੇਜ ਦੇਣਾ ਚਾਹੁੰਦੇ ਆ ਕਿ ਜੇ ਇਹਨਾਂ ਬਾਰੇ ਕੋਈ ਪਤਾ ਲੱਗਦਾ ਤਾਂ ਪੁਲਿਸ ਪਹੁੰਚ ਚੁੱਕੇ ਜਲਦੀ ਇਹਨਾਂ ਨੂੰ ਫੜ ਸਕੀਏ। ਇਸ ਤੋਂ ਇਲਾਵਾ ਜਦੋਂ ਤੁਹਾਡੇ ਮਾਧਿਅਮ ਰ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਭੀੜ ਭੜਕੇ ਵਾਲੀ ਜਗ੍ਹਾ ਦੇ ਜੋ ਜਾਂਦੇ ਖਾਸ ਕਰਕੇ ਗੁਰਦੁਆਰਾ ਮੰਦਿਰ ਜਾਂ ਚਰਚ ਜਾਂਦੇ ਨੇ ਤਾਂ ਆਪਣੇ ਵਸਤੂਆਂ ਦਾ